ਅੱਡਾ ਮਾਨਾਂਵਾਲਾ ਕਲਾਂ ਵਿਖੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਚਾਹ ਪਕੌੜਿਆਂ ਲੰਗਰ ਲਗਾਇਆ ਗਿਆ। ਦਮਦਮੀ ਟਕਸਾਲ ਦੇ ਪਹਿਲੇ ਮੁਖੀ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੱਡਾ ਮਾਨਾਂਵਾਲਾ ਕਲਾਂ ਜੀਟੀ ਰੋਡ ਨੈਸ਼ਨਲ ਹਾਈਵੇ ਸਮੂਹ ਮਾਰਕੀਟ ਦੁਕਾਨਦਾਰ ਭਰਾਵਾਂ ਵੱਲੋਂ ਹਰ ਸਾਲ ਦੀ ਲੜੀ ਤਹਿਤ ਚਾਹ ਅਤੇ ਪਕੌੜਿਆਂ ਦਾ ਲੰਗਰ ਪੂਰੇ ਉਤਸ਼ਾਹ ਨਾਲ ਲਗਾਇਆ ਗਿਆ, ਜੋ ਖੁੱਲ੍ਹੇ ਪੰਡਾਲ ਅੰਦਰ ਸੰਗਤਾਂ ਨੂੰ ਨਿਮਰਤਾ ਸਹਿਤ ਬਿਠਾ ਕੇ ਛਕਾਇਆ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਦਸ਼ਮੇਸ਼ ਇੰਜੀਨੀਅਰ ਵਰਕਰ ਦੇ ਮਾਲਕ ਸੇਵਾਦਾਰ ਰਛਪਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਲਗਾਏ ਹੋਏ ਚਾਹ ਪਕੌੜੇ ਦੇ ਲੰਗਰ ਸਮੂਹ ਮਾਰਕੀਟ ਦੁਕਾਨਦਾਰਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਗਾਇਆ ਗਿਆ ਅਤੇ ਉਹਨਾਂ ਨੇ ਕਿਹਾ ਕਿ ਸਵੇਰ ਤੋਂ ਲੈ ਕੇ ਦੇਰ ਸ਼ਾਮ ਤੱਕ ਗਰਮਾ ਗਰਮ ਚਾਹ ਅਤੇ ਬ੍ਰੈਡ ਪਕੌੜੇ ਦੇ ਲੰਗਰ ਸੇਵਾਦਾਰ ਵੱਲੋਂ ਜੀਟੀ ਰੋਡ ਤੋਂ ਆਉਂਦੇ ਜਾਂਦੇ ਰਾਹੀਆਂ ਨੂੰ ਰੋਕ ਰੋਕ ਕੇ ਖੁੱਲ੍ਹੇ ਪੰਡਾਲ ਅੰਦਰ ਬੜੀ ਨਿਮਰਤਾ ਸਹਿਤ ਛਕਾਏ ਗਏ ਹਨ। ਉਹਨਾਂ ਨੇ ਕਿਹਾ ਕਿ ਮਾਰਕੀਟ ਦੇ ਅਸ਼ਵਨੀ ਕੁਮਾਰ, ਸਤਪਾਲ ਸਿੰਘ ਵਸੀਕਾ, ਜਸਵੀਰ ਸਿੰਘ ਭੋਲਾ, ਸਤਨਾਮ ਸਿੰਘ, ਸਿਮਰਨ ਸਿੰਘ, ਰਾਜੂ ਟਾਇਰ ਵਰਕਰ, ਅਤੁਲ ਨੰਦਾ, ਗੁਰਮੀਤ ਸਿੰਘ, ਰਣਜੀਤ ਸਿੰਘ ਰਾਣਾ, ਵਜ਼ੀਰ ਕੁਮਾਰ, ਜਗਦੀਸ਼ ਸਿੰਘ ਸੋਨੂ, ਕੁਲਦੀਪ ਸਿੰਘ, ਲਖਵਿੰਦਰ ਸਿੰਘ ਲੱਖਾ ਅਤੇ ਹੋਰ ਉੱਘੇ ਸੇਵਾਦਾਰਾਂ ਵੱਲੋਂ ਸੇਵਾ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਇਆ ਗਿਆ। ਰਛਪਾਲ ਸਿੰਘ ਨੇ ਕਿਹਾ ਕਿ ਸੇਵਾ ਨਿਭਾਉਣ ਵਾਲੇ ਸਾਰੇ ਦੁਕਾਨਦਾਰ ਭਰਾਵਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਪੂਰੇ ਤਨ ਮਨ ਨਾਲ ਸੇਵਾ ਨਿਭਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀਆਂ ਪ੍ਰਾਪਤ ਕੀਤੀਆਂ ਗਈਆਂ ਹਨ। ਅੰਮ੍ਰਿਤਸਰ ਤੋਂ ਜਸਵੀਰ ਸਿੰਘ ਭੋਲਾ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਮਾਣਾ ਜਸਬੀਰ ਸਿੰਘ ਭੋਲਾ ਅੱਜ ਅਨੋਖੇ ਅਮਰ ਸ਼ਹੀਦ ਅਤੇ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਅੱਡਾ ਮਾਨਾਂਵਾਲਾ ਕਲਾਂ ਮਾਰਕੀਟ ਦੇ ਦੁਕਾਨਦਾਰਾਂ ਵੱਲੋਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਚਾਹ ਤੇ ਪਕੌੜਿਆਂ ਦਾ ਲੰਗਰ ਲਗਾਇਆ ਗਿਆ ਹੈ। ਅੱਜ ਵੇਖਿਆ ਜਾਵੇ ਤਾਂ ਸੇਵਾਦਾਰਾਂ ਵੱਲੋਂ ਬੜੀ ਹੀ ਨਿਮਰਤਾ ਦੇ ਨਾਲ ਜੀਟੀ ਰੋਡ ਤੋਂ ਆਉਂਦੀਆਂ ਜਾਂਦੀਆਂ ਗੱਡੀਆਂ ਨੂੰ ਰੋਕ ਰੋਕ ਕੇ ਖੁੱਲ੍ਹੇ ਪੰਡਾਲ ਦੇ ਵਿੱਚ ਬਿਠਾ ਕੇ ਬੜੀ ਨਿਮਰਤਾ ਦੇ ਨਾਲ ਲੰਗਰ ਛਕਾਇਆ ਗਿਆ ਹੈ। ਤੇ ਮੈਂ ਸਾਰੇ ਹੀ ਸੇਵਾ ਨਿਭਾਉਣ ਵਾਲੇ ਦੁਕਾਨਦਾਰ ਵੀਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਾਡੇ ਕੁਝ ਉੱਘੇ ਵੀਰ ਹਨ ਸੇਵਾਦਾਰ ਅਸ਼ਵਨੀ ਕੁਮਾਰ ਜੀ, ਸਰਦਾਰ ਰਛਪਾਲ ਸਿੰਘ ਜੀ ਅਤੇ ਸਰਦਾਰ ਸਤਨਾਮ ਸਿੰਘ ਜੀ ਵਸੀਕਾ, ਸਤਨਾਮ ਆਟੋ ਵਰਕਸ, ਸਿਮਰਨ ਸਿੰਘ, ਰਾਜੂ, ਅਤੁਲ ਨੰਦਾ, ਵਜ਼ੀਰ ਕੁਮਾਰ ਜੀ, ਗੁਰਮੀਤ ਸਿੰਘ, ਰਣਜੀਤ ਸਿੰਘ ਰਾਣਾ ਅਤੇ ਕਈ ਹੋਰ ਉੱਘੇ ਸੇਵਾਦਾਰ ਸਨ, ਦੁਕਾਨਦਾਰ ਭਰਾ, ਜਿਨ੍ਹਾਂ ਨੇ ਬੜੇ ਤਨ ਮਨ ਦੇ ਨਾਲ ਸੇਵਾ ਨਿਭਾਈ ਹੈ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ। ਇੱਕ ਵਾਰੀ ਫੇਰ ਮੈਂ ਗੱਜ ਕੇ ਬੋਲਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਸਾਹਿਬ, ਅੱਜ ਕਿਹੜੇ ਸਬੰਧ ਦੇ ਵਿੱਚ ਲੰਗਰ ਲਾਇਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਦੀਪ ਸਿੰਘ ਦੇ ਅਵਤਾਰ ਅੱਡਾ ਮਾਨ ਵਾਲੇ ਤੋਂ ਸਭ ਸੰਗਤ ਨੇ ਰਲ ਕੇ ਤੇ ਲੰਗਰ ਦਾ ਸਪੂਰਨ ਹੋਇਆ, ਸਵੇਰੇ ਸ਼ੁਰੂ ਹੋਇਆ ਸੀ ਚਾਹ ਪਕੌੜਿਆਂ, ਬ੍ਰੈਡਾਂ ਦਾ, ਤਿੰਨ ਤਰ੍ਹਾਂ ਦੇ ਪ੍ਰਕਾਰ ਪ੍ਰਕਾਰ ਦੇ ਪਕੌੜੇ। ਮਹਾਰਾਜ ਨੇ ਆਪ ਸਾਰੇ ਅੱਡੇ ਕੋਲ ਰਲ ਮਿਲ ਕੇ ਸੇਵਾ ਲਈ ਆ। ਇੱਥੇ ਸ਼ਰਮਾ ਜੀ ਦਾ, ਸਤਪਾਲ ਜੀ ਦਾ ਸਹਿਯੋਗ, ਗੁਰਮੀਤ ਸਿੰਘ ਜੀ ਦਾ, ਘਰ ਵਾਲੇ ਵੀਰ ਦਾ, ਸਾਰਿਆਂ ਦਾ ਰਲ ਕੇ ਸਹਿਯੋਗ ਨਾਲ, ਸਾਰੀ ਸੰਗਤ ਦੇ ਸਹਿਯੋਗ ਨਾਲ ਲੰਗਰ ਲੱਗ ਗਿਆ। ਬਹੁਤ ਵਧੀਆ ਮਹਾਰਾਜ ਨੇ ਕਿਰਪਾ ਕਰਕੇ ਲੰਗਰ, ਮਹਾਰਾਜ ਅੱਡੇ ਦਾ ਬਾਗ ਪਿਆਰ, ਚੜ੍ਹਦੀ ਕਲਾ ਵਾਲਾ ਜੀਵਨ ਸਾਰਿਆਂ ਨੂੰ ਬਖਸ਼ੇ, ਪਿਆਰ ਬਖਸ਼ੇ ਬਾਬਾ ਦੀਪ ਸਿੰਘ। ਸਾਰਿਆਂ ਦਾ ਓਟ ਆਸਰਾ, ਸਾਰੇ ਤੇ ਕਿਰਪਾ ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ। ਇਸ ਤਰ੍ਹਾਂ ਲੰਗਰ ਲਾਉਂਦੀਆਂ ਰਹਿਣ ਸੰਗਤਾਂ, ਪਿਆਰ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜਥੇਦਾਰ ਸਾਹਿਬ, ਇਹ ਲੰਗਰ ਜਿਹੜਾ ਲਾਇਆ ਗਿਆ, ਇਹ ਹਰ ਸਾਲ ਲਾਉਂਦੇ ਕਿ ਜਾਂ ਇਸ ਸਾਲ ਲਾਇਆ?
ਹਰ ਸਾਲ ਮਹਾਰਾਜ ਲਵਾਈ ਜਾ ਰਿਹਾ ਜੀ ਤੇ ਸੰਗਤਾਂ ਲਾਈ ਜਾ ਰਹੀਆਂ ਵਾ। ਮਹਾਰਾਜ ਕਿਰਪਾ ਕਰੇ, ਇਹ ਸੰਗਤਾਂ ਕੋਲ ਸੇਵਾ ਲਈ ਜਾਵੇ ਤੇ ਵੀਰ ਰਲ ਮਿਲ ਕੇ ਸੰਗਤਾਂ ਲਾਉਂਦੀਆਂ ਰਹਿਣ ਲੰਗਰ, ਸੰਗਤਾਂ ਛਕਦੀਆਂ ਰਹਿਣ।
ਤੇ ਜਥੇਦਾਰ ਸਾਹਿਬ, ਕਿਹੜੇ ਕਿਹੜੇ ਪਕਵਾਨ ਅੱਜ ਜਿਹੜੇ ਤਿਆਰ ਕੀਤੇ ਗਏ?
ਅੱਜ ਤਿੰਨ ਚਾਰ ਤਰ੍ਹਾਂ ਦੇ ਪਕੌੜੇ ਹੋ ਗਏ ਜੀ, ਚਾਵਾਂ ਹੋ ਗਈਆਂ ਤਿਆਰ ਜੀ। ਇਹ ਗੁਰੂ ਦਾ ਚੱਲਦਾ ਰਿਹਾ ਜੀ ਸਾਰਾ ਦਿਨ, ਸਵੇਰੇ ਤੋਂ ਲੈ ਕੇ ਸ਼ਾਮਾਂ ਤਾਈਂ।
ਅੱਛਾ ਜੀ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜਥੇਦਾਰ ਸਾਹਿਬ ਕੀ ਸੰਦੇਸ਼ ਦੇਣਾ ਚਾਹੁੰਦੇ?
ਬਸ ਇਹੋ ਹੀ ਸੰਦੇਸ਼ ਹੈ ਜੀ ਵੀ ਨਸ਼ਿਆਂ ਤੋਂ ਰਹਿਤ ਹੋ ਤੇ ਗੁਰੂ ਮਹਾਰਾਜ ਦੇ ਲੜ ਲੱਗੋ ਤੇ ਲੰਗਰਾਂ ਦੀਆਂ ਸੇਵਾ ਜਾਓ।
ਠੀਕ ਹੈ ਜੀ, ਧੰਨਵਾਦ ਜੀ।